ਗੱਲ ਕਰਦੇ ਜੀ pawan guru ਦੀ ਤੇ ਪਾਉਣ ਦੇ ਸ਼ਬਦ ਦੀ। ਇੱਕ ਪੌਣ ਜਿਹੜੀ ਆ ਨਾ, ਆਹ ਸਰੀਰ ਆ ਜਿਹੜਾ ਚਮੜੇ ਦਾ, ਇਹਦੇ ਨਾਲ ਸੰਬੰਧ ਰੱਖਦੀ ਹੈ। ਜਿਹੜਾ pawan guru ਆ, ਉਹ ਜਿਹਨੇ ਜਿਹਨੇ ਮਨ ਨੇ ਗੁਰੂ ਦੀ ਸਵਾਰੀ ਕਰਨੀ ਜਿਹੜੀ ਪੌਣ ਤੇ, ਉਹ ਪੌਣ ਸਾਡੇ ਸੁਖਮਨ ਦੇ ਵਿੱਚ ਚੱਲਦੀ ਹੈ। ਆਪਾਂ ਪੜ੍ਹਦੇ ਗੁਰਬਾਣੀ ਵਿੱਚ, ਪਵਨ ਪੁਰੋਇ ਸਗਲ ਆਕਾਰਾ। ਉਹ ਜਿਹੜੇ ਆਹ ਆਕਾਰ ਤੇ ਚਲੋ ਇਹਨਾਂ ਨੂੰ ਪੌਣ ਚਾਹੀਦੀ ਆ, ਪਰ ਜਿਹੜੇ ਅੰਦਰਲੇ ਸੂਖਮ ਆਕਾਰ ਨੇ ਉਹ ਸਾਰੇ ਪੌਣ ਚ ਪਰੋਏ ਹੋਏ ਨੇ। ਕਿਉਂਕਿ ਜਿਵੇਂ ਦੇਵਲੋਕ ਵਿੱਚ ਤਾਂ ਪੌਣ ਹੈ ਹੀ ਨਹੀਂ। ਆਪਾਂ ਪੜ੍ਹਦੇ ਗੁਰਬਾਣੀ ਵਿੱਚ, ਦੇਵ ਸਥਾਨੇ ਕਿਆ ਨਿਸ਼ਾਨੀ, ਤੇ ਬਾਜੇ ਸ਼ਬਦ ਅਨਾਹਤ ਬਾਣੀ, ਤੇ ਚੰਦ ਨਾ ਸੂਰਜ ਪੌਣ ਨਾ ਪਾਣੀ। ਹੁਣ ਜਿਹੜਾ ਅੰਦਰਲਾ ਆਕਾਰ ਆ ਉਹ ਸਾਰੇ ਹੀ ਉਹਨੇ ਪੌਣ ਚ ਪਰੋਏ ਹੋਏ ਨੇ। ਉਹਨੂੰ ਕਹਿੰਦੇ ਪਵਨ ਪਰੋਇ ਸਗਲ ਆਕਾਰਾ। ਤੇ ਉਹ ਪੌਣ ਸਾਡੇ ਸੁਖਮਨ ਦੇ ਵਿੱਚ ਆ। ਹੁਣ ਜਿਹੜੀ ਪੌਣ ਆ, ਇਹਦੇ ਦੋ ਸਿਰੇ ਆ। ਸੁਖਮਨ ਜਿਹੜੀ ਹੈ, ਇੱਕ ਆਹ ਸਿਰਾ, ਇੱਕ ਇੱਥੋਂ ਉੱਪਰ ਦਸ ਉਂਗਲਾਂ ਉੱਚਾ ਚੱਲ ਜਾਂਦਾ ਹੈ ਸਿਰਾ। ਇਹਨੂੰ ਕਹਿੰਦੇ ਨੇ ਤ੍ਰੈ ਸੱਤ ਉਂਗਲ ਵਾਈ ਉਦੂ ਸੱਚ ਸੁਨ ਆਹਾਰੋ। ਤਿੰਨ ਤੇ ਸੱਤ, ਤ੍ਰੈ ਸੱਤ, ਦਸ ਉਂਗਲਾਂ ਉੱਚਾ। ਹੁਣ ਇੱਥੋਂ ਸ਼ਬਦ ਜਿਹੜਾ ਹੈ, ਇਹ ਸੁਖਮਨ ਦੇ ਵਿੱਚ ਦੀ ਆਉਂਦਾ ਹੈ। ਜਿਹਨੂੰ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਧਾਵਤ ਥੰਮਿਆ ਦਸਵਾਂ ਦਵਾਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ। ਕਿੱਥੋਂ ਉਪਜਦੀ ਹੈ? ਇੱਥੋਂ ਦਸ ਫੁੱਟ ਉੱਚੋਂ, ਜਿੱਥੇ ਸਤਿਗੁਰੂ ਜੀ ਨੇ। ਜਿਤ ਸ਼ਬਦ ਜਗਤ ਥੰਮ ਰਹਾਇਆ, ਤੇ ਉਹ ਸੁਖਮਨ ਦੇ ਵਿੱਚ ਦੀ ਇੱਥੇ ਆਉਂਦੀ ਹੈ। ਇਹ ਜਦੋਂ ਆਪਾਂ ਅਭਿਆਸ ਕਰਦੇ ਹਾਂ, ਇਹ ਖੁੱਲ੍ਹਦੀ ਹੈ ਨਾ ਜਦੋਂ, ਉਦੋਂ ਇੱਕ ਤਾਂ ਇਹ 'ਚੋਂ ਲਾਈਟ ਆਉਂਦੀ ਹੈ, ਇੱਕ ਇਹਦੇ ਵਿੱਚੋਂ ਨਾਮ ਜਿਹੜਾ ਸੁਣਦਾ ਹੈ ਨਾ, ਉਹਨੂੰ ਪਾਉਣ ਦਾ ਸ਼ਬਦ ਕਹਿੰਦੇ, ਪਾਉਣ ਦਾ ਸ਼ਬਦ, ਠੀਕ ਹੈ ਨਾ। ਤੇ ਉਹ ਜਿਹੜੀ ਸਹਿਜ ਧੁਨ ਆ, ਉਹ ਆਪਾਂ ਨੂੰ ਉਹਨੂੰ ਸੁਣਦੇ ਜਾਵਾਂਗੇ, ਸੁਣਦੇ ਜਾਵਾਂਗੇ, ਤੇ ਉਹ ਇੱਥੇ ਉੱਪਰ ਤੱਕ ਲੈ ਜਾਏਗੀ। ਜਿਹੜੀ ਸਹਿਜ ਧੁਨ ਕਿਹਨੂੰ ਲੈ ਜਾਏਗੀ? ਸਾਡੀ ਸੁਰਤੀ ਨੂੰ। ਇਹ ਜਦੋਂ ਪੌਣ ਜਿਹੜੀ ਉਹਦੇ ਵਿੱਚ ਸਮਾਉਂਦਾ ਹੈ ਮਨ ਸੁਖਮਨ ਦੇ ਵਿੱਚ, ਉਦੋਂ ਵਿਚਾਰਾਂ ਵਾਲੀ ਪੌਣ ਚੋਂ ਨਿਕਲ ਕੇ ਉਹ ਦੂਜੀ ਸੁੰਨ ਚਲਿਆ ਜਾਂਦਾ, ਜਿਹੜੀ ਸੁਖਮਨ ਦੇ ਵਿੱਚ ਪੌਣ ਹੈ, ਜਿਹਨੂੰ ਕਹਿੰਦੇ ਸੁੰਨੇ ਸੁੰਨ ਮਿਲੇ ਸਮਦਰਸੀ ਪਵਨ ਰੂਪ ਹੋ ਜਾਏਂਗੇ। ਇਸ ਕਰਕੇ ਉਹ pawan guru ਨੂੰ ਜਿੰਨਾ ਚਿਰ ਅਸੀਂ ਫੜਦੇ ਨਹੀਂ, ਓਨਾ ਚਿਰ ਅਸੀਂ ਸ਼ਬਦ ਗੁਰੂ ਦੇ ਕੋਲ ਨਹੀਂ ਜਾ ਸਕਦੇ। ਉਹ ਅਗਲੀ ਵਾਰੀ ਕਰਾਂਗੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।